ਦੇ, ਮੇਰੀ ਔਲਾਦ ਜਿਉਂਦੀ, ਉਹ ਸੌ ਥਾਂ ਰਹਿ ਜੇ। ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ।
ਅਸੀਂ ਰਾਜਨੀਤੀ
ਟਿੱਪਰਾਂ ਦੇ ਨਾਂ ਤੇ ਮੈਂ ਰਾਜਨੀਤੀ, ਮੇਰੇ ਨਾਂ ਤੇ ਰਾਜਨੀਤੀ ਹੋ ਰਹੀ ਹੈ ਬੱਗਾ ਜੀ। ਆਹ ਸਹੁੰ ਖਾਨਾ, ਕੋਈ ਹੋਰ ਖਾਵੇ ਸਹੁੰ ਵੀ ਮੇਰਾ ਹਾਂ ਇੱਕ ਵੀ ਟਿੱਪਰ ਚੱਲਦਾ। ਠੀਕ ਹੈ ਜੀ। ਆਹ ਮਾਈ ਵਾਲੇ ਦੀ ਸਹੁੰ ਖਾਨਾ ਲੈ।
ਅਸੀਂ ਤਾਂ ਕਹਿੰਦੇ ਨਹੀਂ ਟਿੱਪਰ ਚੱਲਦੇ ਨੇ ਤੁਹਾਡੇ ਬੰਦੇ।
ਫਿਰ ਦੱਸੋ, ਸਾਰਾ ਤਾਂ ਮੇਰੇ ਨਾਲ ਜੋੜ ਰਹੇ ਨੇ।
ਬੰਦਿਆਂ ਨਾਲ ਜੋੜਿਆ।
ਟਿੱਪਰ ਚੇਤਨ ਨੇ, ਟਿੱਪਰ ਚੇਤਨ ਨੇ।
ਐਮਐਲਏ ਸਾਹਿਬ, ਅੰਦਰਲੇ ਪਾਸੇ। ਕੋਈ ਰਾਜਨੀਤੀ ਨਹੀਂ ਹੋ ਰਹੀ ਇੱਥੇ, ਤੁਸੀਂ ਨਹੀਂ, ਨਹੀਂ।
ਰਾਣੇ, ਰਾਣੇ। ਮੇਰੇ ਟਿੱਪਰ ਨੇ।
ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ?
ਸੋਸ਼ਲ ਮੀਡੀਆ ਤੇ ਮੈਂ ਦਿਖਾ ਦਿੰਦਾ ਬਥੇਰਾ।
ਸੋਸ਼ਲ ਮੀਡੀਆ
ਹਾਂ, ਏਦਾਂ ਨਹੀਂ। ਮੇਰਾ, ਨਹੀਂ, ਨਹੀਂ, ਰਾਣੇ, ਇੱਕ ਮਿੰਟ, ਇੱਕ ਮਿੰਟ, ਕੋਈ ਮੇਰਾ ਹੋਵੇ ਟਿੱਪਰ, ਮੈਂ ਤੁਹਾਡਾ ਦੇਣਦਾਰ ਹਾਂ ਬਿਲਕੁਲ।
ਮੀਡੀਆ ਜੋ ਮਰਜ਼ੀ ਕਹੀ।
ਆਉਣ ਵਾਲੇ 10 ਸਾਲਾਂ 'ਚ ਵੀ ਕੋਈ ਨਿਕਲਿਆ ਹੋਵੇ।
ਇਹ ਗੱਲ ਤਾਂ ਸੱਚੀ।
ਆ ਪ੍ਰਵੀਨ, ਆ ਬੈਠਾ ਪ੍ਰਵੀਨ ਜੀ, ਇੱਕ ਦਿਨ ਅਸੀਂ ਵਿਆਹ ਤੇ ਜਾ ਰਹੇ ਤੇ ਮੈਂ ਉੱਥੇ ਖੜਾ ਸੀ, ਮੈਂ ਨਾਲ ਬਿਠਾ ਲਿਆ, ਮੈਂ ਚੱਲੀਏ, ਰਸਤੇ 'ਚ ਮੈਨੂੰ ਟਿੱਪਰ ਮਿਲ ਗਿਆ। ਦੱਸ ਉਹਦੇ ਕਿੰਨੀ ਕੁੱਤੇ ਖਾਣੀ ਕਰੀ ਉਹਦੀ। ਮੈਂ ਤੁਸੀਂ ਗੰਦ ਪਾ ਕੇ ਰੱਖਦੇ ਹੋ ਤੁਸੀਂ ਉਰੇ। ਅੱਛਾ ਹੋਰ ਹੈ, ਆ ਮੈਂ ਜਾਣੀ ਕਦੀ ਹੱਥ ਕਰਦਾ, ਕਦੇ ਕਿਸੇ ਤੋਂ 1 ਰੁਪਈਆ ਲਿਆ ਹੋਵੇ ਟਿੱਪਰ ਵਾਲਾ, ਕੋਈ ਆ ਕੇ ਕਹਿ ਦੇਵੇ ਵੀ ਜੇ ਤੈਨੂੰ 1 ਰੁਪਈਆ ਦਿੱਤਾ, ਆ ਸਹੁੰ ਖਾ ਕੇ ਕਹਿਣਾ।
ਫਿਰ ਉਹਨੂੰ ਠੱਲ ਪਾਉਣਾ ਜ਼ਿੰਮੇਵਾਰੀ ਹੈ ਸਰ।
ਚੱਲੇ ਜਿਹੜੇ ਕੋਈ ਸੱਜਣ, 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 ਬੇਟਾ, ਸੱਜਣ, ਜਿਹੜਾ ਹੁਣ ਮੇਰੇ ਹੱਥ 'ਚ ਹੈ, ਜਿਹਦੇ ਲਈ ਕੋਈ ਕਾਗਜ਼ ਨੇ, ਪੱਤਰ ਨੇ, ਉਹਨੂੰ ਤੇ ਨਹੀਂ ਮੈਂ ਰੋਕ ਸਕਦਾ।
ਉਹ ਨਾ ਰੋਕੋ, ਪਰ
ਹੁਣ ਹੋਰ ਬੇਟਾ, ਹੋਰ ਹੈ, ਹੋਰ ਹੈ ਬੇਟਾ, ਸੁਣੋ ਸੱਜਣ, ਸੱਜਣ, ਜਿਹੜੇ ਪਰਮਿਸ਼ਨ ਜਿਨ੍ਹਾਂ ਨੂੰ ਹੈਗੀ ਆ, ਉਹ
ਸੁਣੋ।
ਮਨਜ਼ੂਰੀ ਹੈਗੀ ਆ ਮਿੱਟੀ ਪੱਟਣ ਦੀ?
ਕਿਹੜੇ ਦੀ?
7-7 ਫੁੱਟ ਦੀ ਮਿੱਟੀ ਪੱਟਣ ਦੀ ਮਨਜ਼ੂਰੀ ਹੈਗੀ ਆ?
ਹੁਣ ਬੱਗਾ ਜੀ, ਮੈਂ ਕਈ
ਉਹ ਕਿਹਨੇ ਦੇਖਣਾ? ਪ੍ਰਸ਼ਾਸਨ ਨੇ ਦੇਖਣਾ ਉਹ ਤਾਂ।
ਚਲੋ ਗੱਲ ਇਹ ਹੈ ਵੀ ਜੋ ਸਮਾਂ ਬੀਤ ਗਿਆ ਉਹਨੂੰ ਛੱਡੀਏ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ। ਇਹ ਕੰਟਰੋਵਰਸੀ 'ਚ ਪੈਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਇੱਕ ਦੂਜੇ ਤੇ ਇਲਜ਼ਾਮਬਾਜ਼ੀ ਲਾਣਾ। ਵੀ ਆਪਾਂ ਇਕੱਠੇ ਹੋ ਕੇ, ਹੱਥ ਜੋੜ ਕੇ ਬੇਨਤੀ ਹੈ ਵੀ ਐਡੀ
ਕੋਈ ਫਾਇਦਾ ਨਹੀਂ ਹੈਗਾ।
ਹਾਂ।
ਰਣਧੀਰ ਨੂੰ ਫੜਾਓ ਜੀ, ਗੱਲ ਖਤਮ।
ਕੰਟਰੋਵਰਸੀ 'ਚ ਪੈਣ ਦਾ ਕੋਈ ਫਾਇਦਾ ਨਹੀਂ।
ਇਹਨਾਂ ਨੂੰ ਉਠਾਈਏ ਇੱਥੋਂ, ਆਪਦੇ ਘਰੇ ਜਾਣ, ਆਪਦੇ ਬੱਚਿਆਂ ਨੂੰ ਦੇਖਣ ਜਾ ਕੇ, ਜੋ ਵੀ ਹੈਗਾ ਜੀ, ਹੈ ਜੀ।
ਜੀ, ਬਸ ਹੋਰ ਕੀ ਗੱਲ।
ਆਪਣਾ ਦੇਖਣ ਜੀ, ਗੱਲ ਖਤਮ। ਉਹਨੂੰ ਫੜੋ ਇੱਥੋਂ, ਉਠਾਈਏ ਇਹਨਾਂ ਨੂੰ ਜੀ, ਗੱਲ ਖਤਮ ਕਰੀਏ।
ਫੜਨ ਨੂੰ ਕਿਹੜੀ ਗੱਲ ਆ, 100 ਸਾਧਨ ਨੇ, ਸਾਡੇ ਬੜੇ ਤਰੀਕੇ ਨੇ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ, ਇਸ ਨੂੰ ਛੱਡੋ।
ਨਾ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਕਰੀ ਜੀ ਤੁਹਾਡੇ ਖਿਲਾਫ।
ਅਸੀਂ ਤਾਂ ਕਈ ਵਾਰੀ ਤੁਹਾਨੂੰ ਫੋਨ ਕਰਨ ਦਾ ਜੀ ਕਰਿਆ ਸਾਨੂੰ, ਫਿਰ ਸਾਡੇ ਮਨ ਦੇ ਵਿੱਚ ਆਇਆ ਵੀ
ਉਹਦੇ ਵਾਸਤੇ ਮੈਂ ਸਭ ਤੋਂ ਮਾਫੀ ਮੰਗਦਾ।
ਤੁਹਾਡੇ ਪਰਿਵਾਰ ਨੇ ਐਮਐਲਏ ਸਾਹਿਬ, ਤੁਸੀਂ ਇਹਨਾਂ ਵਾਸਤੇ ਕਰਨਾ ਜੋ ਕਰਨਾ ਹੈ ਜੀ। ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਗਏ ਨੇ, ਗੱਲ ਖਤਮ ਹੋ ਗਈ।
ਅਸੀਂ ਤਾਂ ਸਰਕਾਰ ਅੱਗੇ ਸਰਕਾਰ ਤੁਸੀਂ ਹੋ, ਕਰਾਣਾ ਤੁਸੀਂ ਹੈ, ਅੱਜ ਕਰਾ ਦਿਓ, ਕੱਲ੍ਹ ਕਰਾ ਦਿਓ।
ਉਹਦੇ ਬਾਅਦ ਉਹਨੂੰ ਟੰਗੋ।
ਜਿੱਦਣ ਰਾਜੀ ਬਾਜੀ ਹੋ ਗਏ ਅਸੀਂ ਨਾਲ, ਅਸੀਂ ਤਾਂ ਉਸੇ ਟਾਈਮ ਕਹਿ ਦਾਂਗੇ, ਕਹਿ ਦੇਣਗੇ ਹਾਂ ਜੀ ਉਠੋ, ਅਸੀਂ ਉੱਠ ਕੇ ਲੰਘ ਜਾਵਾਂਗੇ। ਸਾਡਾ ਕੋਈ ਨਹੀਂ, ਪਰਿਵਾਰਾਂ ਦੇ ਨਾਲ ਹੈ, ਪਰਿਵਾਰਾਂ ਦੇ ਨਾਲ ਹੈ ਸਾਡਾ।
ਕੋਈ ਨਹੀਂ ਚਾਹੁੰਦਾ ਵੀ ਇਸ ਤਰ੍ਹਾਂ ਬੈਠੇ ਰਹੀਏ।
ਫੜਿਆ ਜਾਏਗਾ, ਅਸੀਂ 10 ਵੱਜ ਕੇ 10:30, 11 ਮਿੰਟ ਤੇ ਉੱਠ ਜਾਵਾਂਗੇ।
ਕੋਈ ਗੱਲ ਨਹੀਂ।
ਆਪਣੀ ਸਾਰੇ।
ਹੁਣ ਘੱਟੋ ਘੱਟ ਉਰੇ ਆਉਣਾ ਚਾਹੀਦਾ ਸੀਗਾ, ਬੱਚਿਆਂ ਨੂੰ ਮਿਲਣਾ ਚਾਹੀਦਾ ਸੀ, ਪਰਿਵਾਰਾਂ ਨੂੰ ਮਿਲਣਾ ਚਾਹੀਦਾ ਸੀ, ਜਾਂਦੀ ਘਰ ਘਰ, ਕੱਲੇ ਘਰ ਘਰ ਜਾਣਾ ਚਾਹੀਦਾ।
ਐਸਐਸਪੀ ਆਂਦਾ।
ਮੈਡਮ, ਆਈਏਐਸ ਹੈ ਨਾ, ਐਡਮਿਨਿਸਟ੍ਰੇਸ਼ਨ ਹੈ, ਤੁਹਾਨੂੰ ਵੀ ਜਦੋਂ ਤੁਹਾਨੂੰ ਪੋਸਟ ਮਿਲਦੀ ਹੈ, ਤੁਹਾਨੂੰ ਇਹ ਸਿਖਾਇਆ ਜਾਂਦਾ ਹੈ ਕਿ ਜਦੋਂ ਪ੍ਰੋਟੈਸਟ ਹੋ ਰਹੇ ਨੇ ਜਾਂ ਕੁਝ ਹੋ ਰਿਹਾ, ਤੁਸੀਂ ਫੇਸ ਕਿਵੇਂ ਕਰਨਾ ਹੈ। ਤਾਂ ਉਹ ਕਾਹਦੇ ਆਈਏਐਸ ਨੇ ਜਿਹਨੂੰ ਫੇਸ ਕਰਨਾ ਹੈ?
ਛੱਡੋ ਯਾਰ ਉਹਨੂੰ। ਹਾਂ, ਗਲਤੀ ਹੋਈ ਹੈ। ਟੌਪਿਕ ਤੇ ਆਓ ਨਾ ਯਾਰ, ਜਿਹੜੀ ਕੰਮ ਟੌਪਿਕ ਤੇ ਆਓ।
ਗੱਲ ਕਰਨੀ ਉਹ।
ਬੱਚੇ ਤਾਂ ਸਾਡੇ ਵਾਪਸ ਆਉਂਦੇ ਨਹੀਂ, ਅੱਜ ਨਹੀਂ ਆਉਂਦੇ, ਕੱਲ ਨਹੀਂ ਆਉਂਦੇ। ਸਾਡੀ ਤਾਂ ਜ਼ਿੰਦਗੀ ਮੌਤ ਬਣ ਗਈ, ਪਰ ਫਿਰ ਵੀ ਤੁਸੀਂ ਇਨਸਾਫ ਤਾਂ ਕਰ ਸਕਦੇ ਹੋ, ਉਹਨਾਂ ਨੂੰ ਮੌਤ ਸਜ਼ਾ ਤਾਂ ਦਿਲਾ ਸਕਦੇ ਹੋ। ਤੁਹਾਡੇ ਅੰਦਰ ਇੰਨੀ ਵੀ ਦਇਆ ਨਹੀਂ? ਬੱਚੇ ਤੁਹਾਡੇ ਵੀ ਆ, ਸਾਰਿਆਂ ਦੇ ਆ ਬੱਚੇ। ਮੈਂ ਸਾਰੀ ਰਾਤ ਚੀਕਾਂ ਮਾਰਦੀਆਂ, ਇਹ ਬੈਠੇ ਨੇ, ਸਬੂਤ ਪੁੱਛ ਲਓ। ਫਿਰ ਤੁਸੀਂ ਕਿਉਂ ਨਹੀਂ ਆ ਕੇ ਖੜੇ ਹੋਏ? ਬਸ ਮੈਂ ਇਹੀ ਪੁੱਛ ਰਹੀ ਹਾਂ ਵੀ ਕੀ ਕਾਰਨ ਸੀ? ਮਾੜਾ ਮੋਟਾ ਮਾਵਾਂ ਕੋਲੇ ਆਂਦੇ ਆ, ਬੱਚਿਆਂ ਕੋਲੇ ਆਂਦੇ, ਰੋਂਦੀਆਂ ਕੋਲੇ। ਮੈਂ ਪੱਥਰ ਬਣ ਗਈ, ਪੱਥਰ ਬਣ ਗਈ ਮੈਂ।
ਬਿਠਾ ਦੇ ਮਾੜਾ ਜਿਹਾ, ਮਗਰ ਨੂੰ ਹੋ ਜਾਓ ਯਾਰ।
ਪਾਣੀ ਲਿਆ ਦਿਓ, ਪਾਣੀ।
ਅੰਦਰ ਪਿਆ, ਅੰਦਰੋਂ, ਅੰਦਰੋਂ।
ਯਾਰ, ਹੱਥ ਨਾਲ ਹਵਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਯਾਰ, ਸਾਰੇ ਬਹਿ ਜਾਓ।
ਹੱਥ ਬੰਨ ਕੇ ਸਾਰੇ ਬਹਿ ਜਾਓ ਪਲੀਜ਼, ਸਾਰੇ ਬੈਠੋ ਪਲੀਜ਼।
ਠੀਕ ਹੈ, ਠੀਕ ਹੈ, ਠੀਕ ਹੈ।
ਸਾਰੇ ਪਰਿਵਾਰਾਂ ਤੋਂ ਮਾਫੀ ਚਾਹੁੰਦਾ, ਜੋ ਵੀ ਹੋਇਆ ਸਾਡੇ ਆਪਦੇ ਬੱਚੇ ਤੇ। ਬਾਕੀ ਸਿਕੰਦਰ, ਵਿਕਰਮ, ਤੁਸੀਂ ਬਾਕੀ ਲੋਕਲ ਸਾਰਾ ਕੰਮ ਛੱਡ ਛਡਾ ਕੇ ਹੁਣ ਤੋਂ ਹੀ ਉਹਨੂੰ ਜਿੱਥੋਂ ਵੀ ਹੈਗਾ, ਉਹਦੇ ਟੱਚ 'ਚ ਹੈ, ਜਿੱਥੋਂ ਟੈਸਟਡ ਕਰਾਉਂਦਾ ਹੋਰ ਹੈ, ਸਾਰਾ ਉਹਤੇ ਫੋਰਸ ਲਾ ਦਿਓ। 9 ਤਰੀਕ ਜਿਹੜੀ ਹੈਗੀ ਆ, ਜ਼ਮਾਨਤ ਨਹੀਂ ਹੋਣੀ ਚਾਹੀਦੀ। ਇੱਕ ਅੱਧੇ ਦਿਨ ਦੇ ਵਿੱਚ, ਕੱਲ ਨੂੰ ਕਰੋ, ਅੱਜ ਕਰੋ। ਆ ਛੱਡ ਕੇ ਵਿਕਰਮ, ਉੱਤੇ ਸਾਰੇ ਸੀਆਈਏ ਵਾਲੇ ਨੂੰ ਲੈ ਲਓ, ਸਭ ਨੂੰ, ਸਿਟੀ ਵਾਲੇ ਲੈ ਲਓ। ਹਾਂ, ਸਾਈਬਰ ਸੈੱਲ ਨਾਲ ਪੂਰਾ ਉਹ ਕਰਕੇ ਸਰ, ਪੂਰਾ ਸਾਡੀ ਕੋਸ਼ਿਸ਼ ਹੈ।
ਜਿੱਥੇ ਕਿਤੇ ਸਾਡੇ ਸਿਵਲ ਦੀ ਲੋੜ ਹੈ, ਸਾਨੂੰ ਵੀ ਲੈ ਜਾਓ।
ਤੁਹਾਨੂੰ ਕਿਤੇ ਲੱਗੇ, ਤੁਹਾਨੂੰ ਕਿਤੇ ਲੱਗਦਾ ਵੀ ਕੋਈ ਵਕੀਲ ਲਵੇ ਆਉਂਦਾ ਕਰਦਾ, ਤੁਸੀਂ ਮੇਰੇ ਧਿਆਨ ਚ ਲਿਆ ਦਿਓ, ਸਿਕੰਦਰ ਦੇ ਧਿਆਨ ਚ ਲਿਆ ਦਿਓ ਵੀ ਸਾਡੀ ਕੋਸ਼ਿਸ਼ ਹੈ ਵੀ ਆਪਾਂ ਜਿਹੜਾ ਵੀ ਹੈਗਾ ਉਹ ਰਣਧੀਰ ਜਿਹੜਾ ਇੱਕੋ ਰਹਿੰਦਾ। ਬਾਕੀ ਮੈਂ ਦੱਸਣਾ ਚਾਹੁੰਦਾ ਕਿ ਉਹਦੇ ਰਿਸ਼ਤੇਦਾਰ ਨੇ, ਕਿਉਂਕਿ ਇੱਕੋ ਹੀ ਜ਼ਰੀਆ ਹੁੰਦਾ ਕਿ ਜੇ ਕੋਈ ਕਿਸੇ ਨੇ ਕੋਈ ਐਦਾਂ ਦਾ ਕੀਤਾ ਤਾਂ ਉਹਦੇ ਰਿਸ਼ਤੇਦਾਰਾਂ ਨੂੰ ਫੜਿਆ ਜਾਵੇ, ਪਰ ਉਹਦੇ ਰਿਸ਼ਤੇਦਾਰਾਂ ਨੂੰ ਫੜਨ ਦੇ ਬਾਵਜੂਦ ਵੀ ਉਹ ਆਪ ਨਹੀਂ ਪੇਸ਼ ਹੋਇਆ। ਸੋ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਹਰ ਹੀਲਾ ਕੀਤਾ ਜਾ ਰਿਹਾ। ਜੋ ਕੋਈ ਪਿੱਛੇ ਕਮੀ ਰਹੀ ਹੈ, ਉਹਦੇ ਵਾਸਤੇ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ, ਤੁਹਾਡੇ ਆਪਦੇ ਬੱਚੇ ਸਮਝ ਕੇ, ਆਪਦੇ ਪਰਿਵਾਰ ਸਮਝ ਕੇ ਹਰ ਲੜਾਈ ਹੈ ਤੁਹਾਡੇ ਨਾਲ।
ਐਮਐਲਏ ਸਾਹਿਬ, ਮੈਂ ਸਾਰੀ ਸੰਗਤ ਵੱਲੋਂ ਇਹ ਕਹਿਣਾ ਚਾਹਾਂਗਾ ਕਿ ਚਲੋ ਤੁਸੀਂ ਆਏ, ਧੰਨਵਾਦ, ਪਰ ਅਫਸੋਸ ਤੁਸੀਂ ਬੜੀ ਲੇਟ ਆਏ ਹੋ। ਬਹੁਤ ਜਲਦੀ ਆਣਾ ਚਾਹੀਦਾ ਸੀ, ਸਾਡੇ ਮਨਾਂ ਦੇ ਵਿੱਚ ਇੰਨਾ ਰੋਸ ਨਾ ਹੁੰਦਾ। ਪਰ ਜ਼ਿਆਦਾ ਕੁਝ ਨਹੀਂ ਬੋਲੂੰਗਾ ਮੈਂ, ਸਿਰਫ ਇਹੀ ਕਹੂੰਗਾ ਕਿ ਤੁਸੀਂ ਆਪਣਾ ਪ੍ਰਸ਼ਾਸਨ ਦਾ ਜ਼ੋਰ ਜਿਹੜਾ ਹੈ ਉਹਨੂੰ ਫੜਨ ਤੇ ਲਾਓ। ਤੇ ਅਸੀਂ ਲੇਕਿਨ ਇਹੀ ਬੇਨਤੀ ਕਰਾਂਗੇ, ਅਸੀਂ ਆਪਣਾ ਧਰਨਾ ਜਿਹੜਾ ਸਾਡਾ ਅੱਜ ਦਾ ਵੀ ਹੈ, ਜਿਹੜਾ ਸਾਡਾ ਕੱਲ੍ਹ ਦਾ ਵੀ ਹੈ, ਉਹ ਉਸੇ ਤਰ੍ਹਾਂ ਦੀ ਕਾਲ ਹੀ ਰਹੇਗੀ ਜਿਹੜੀ ਕੱਲ੍ਹ ਅਸੀਂ ਬੇਨਤੀ ਕੀਤੀ ਸੀ। ਹਾਂ, ਉਸ ਤੋਂ ਪਹਿਲਾਂ ਪਹਿਲਾਂ ਜੇ ਰਣਧੀਰ ਫੜਿਆ ਜਾਂਦਾ ਹੈ, ਤਾਂ ਜਿੱਦਾਂ ਹੀ ਰਣਧੀਰ ਫੜਨ ਦੀ ਸਾਡੇ ਕੋਲ ਇਨਫੋਰਮੇਸ਼ਨ ਆਏਗੀ, ਉਦੋਂ ਹੀ ਅਸੀਂ ਆਪਣਾ ਧਰਨਾ ਸਮਾਪਤ ਕਰ ਦਾਂਗੇ। ਲੇਕਿਨ ਉਨੀ ਦੇਰ ਤੱਕ ਅਸੀਂ ਆਪਣਾ ਧਰਨਾ, ਅਸੀਂ ਆਪਣੀ ਕਾਲ ਜਿਹੜੀ ਕੀਤੀ ਸੀ, ਉਹ ਕੱਲ੍ਹ ਜਾਰੀ ਰੱਖਾਂਗੇ। ਮੈਂ ਇਹੀ ਬੇਨਤੀ ਕਰੂੰਗਾ। ਔਰ ਅਸੀਂ ਕਮੇਟੀ ਬਣਾਈ ਹੈ, ਜਿਹੜੀ ਸਾਡੇ ਸੰਘਰਸ਼ ਦੀ ਕਮੇਟੀ ਹੈ, ਮੈਂ ਚਾਹੂੰਗਾ ਉਹਦੇ ਵੱਲੋਂ ਵੀ ਕੁਝ, ਕਿਉਂਕਿ ਜਦੋਂ ਕਮੇਟੀ ਬਣਾਈ ਜਾਂਦੀ ਹੈ ਤਾਂ ਉਹਨਾਂ ਦਾ ਫੈਸਲਾ ਵੀ ਜਿਹੜਾ ਹੈ, ਕਮੇਟੀ ਦਾ ਫੈਸਲਾ ਹੀ ਅੰਤਿਮ ਹੁੰਦਾ।
ਐਮਐਲਏ ਸਾਹਿਬ, ਜਿਹੜਾ ਇਹ ਦੁੱਖ ਹੋਇਆ, ਸਾਰੇ ਸ਼ਹਿਰ ਨੂੰ ਬਹੁਤ ਵੱਡਾ ਦੁੱਖ ਹੈ, ਪਰ ਦੁੱਖ ਨਾਲੋਂ ਵੀ ਵੱਡਾ ਦੁੱਖ ਹੈ ਕਿ ਜਿਹੜਾ ਇਹਨਾਂ ਮਾਪਿਆਂ ਨੂੰ ਇੱਥੇ ਬਹਿਣਾ ਪਿਆ। ਇਹਦੇ ਲਈ ਤੁਸੀਂ ਜਿਹੜੀ ਹੁਣ ਟੈਰਰਿਸਟ ਨੂੰ ਫੜਦੇ ਹੋ, ਟੀਮ ਨੂੰ ਨਾਲ ਤੁਸੀਂ ਟਾਈ ਅਪ ਕਰੋ ਜੀ। ਫੜਨਾ ਕੀ ਨਹੀਂ ਹੈ, ਮਹਾਰਾਣੀ ਸਾਹਿਬ ਦੇ ਉਹ ਇੱਥੋਂ ਪੈਸੇ ਨਿਕਲ ਗਏ ਸੀ ਝਾਰਖੰਡ ਤੋਂ, ਤੀਜੇ ਦਿਨ ਆ ਗਏ ਸੀਗੇ ਜੀ, 24 ਘੰਟਿਆਂ 'ਚ ਆ ਗਏ ਸੀਗੇ। ਇਹ ਜੇ ਫੜਨਾ ਤੁਸੀਂ ਕੋਈ, ਤੁਸੀਂ ਕੀ ਨਹੀਂ ਕਰ ਸਕਦੇ ਜੀ? ਜਿਹੜੇ ਟੈਰਰਿਸਟ ਫੜਦੇ ਨੇ, ਉਹ ਟੀਮ ਨੂੰ ਨਾਲ ਲਾ ਕੇ, ਐਸਐਚਓ ਸਾਹਿਬ ਦੇ ਨਹੀਂ ਵੱਸ ਦੀ ਗੱਲ, ਉਹਨਾਂ ਕੋਲ ਹੋਰ ਹੀ ਕੰਮ ਬਹੁਤ ਨੇ, ਇਹ ਕਰ ਹੀ ਨਹੀਂ ਸਕਦੇ ਜੀ ਉਹ।
ਕੋਈ ਕੰਮ ਨਹੀਂ ਕਰ ਰਹੇ ਉਸ ਤੇ। ਲੋਕਲ ਥਾਣੇ ਦੇ ਸਾਰੇ ਕੰਮ ਖੁਦ ਆਪ
ਸਰ, ਟੀਮ ਨਾਲ ਜਿਹੜੇ ਟੈਰਰਿਸਟ ਫੜਦੇ ਨੇ, ਉਹਨਾਂ ਨੂੰ ਲਾਓ ਖਾਂ ਨਾਲ, ਕਿਵੇਂ ਭੱਜ ਜਾਣਗੇ ਜੀ? ਕਿੱਡੀ ਕੁ ਵੱਡੀ ਗੱਲ ਹੈ ਜੀ। ਸਰਕਾਰ ਅੱਗੇ ਕਿਹੜੀ ਚੀਜ਼ ਨਹੀਂ ਆਉਂਦੀ ਜੀ? ਇਹੀ ਸਾਰਿਆਂ ਵੱਲੋਂ ਬੇਨਤੀ ਹੈ ਜੀ, ਜਿੰਨਾ ਚਿਰ ਉਹਨਾਂ ਨੂੰ ਨਹੀਂ ਫੜਦੇ, ਓਨਾ ਚਿਰ ਇਹ ਧਰਨਾ ਇਸੇ ਤਰ੍ਹਾਂ ਰਹੂਗਾ ਜੀ। ਸਗੋਂ ਅਸੀਂ ਤਾਂ ਕਹਿੰਦੇ ਹਾਂ, ਤੁਸੀਂ ਵੀ ਨਾਲ ਲੱਗੋ, ਹੋਰ ਸਰਕਾਰ ਤੇ ਪ੍ਰੈਸ਼ਰ ਬਣੂਗਾ, ਨਾਲ ਲੱਗੋ ਵਿੱਚ ਆ ਕੇ ਕੱਲ੍ਹ ਨੂੰ ਜਿਵੇਂ।